ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆਹ ਸ਼ਬਦ ਜਪਣ ਦੇ ਨਾਲ ਘਰ ਦੇ ਵਿੱਚੋਂ ਨਸ਼ਾ, ਕਲੇਸ਼, ਰੋਗ, ਗਰੀਬੀ ਬਿਲਕੁਲ ਖਤਮ ਹੋ ਜਾਂਦੇ ਨੇ। ਕਿਹੜਾ ਉਹ ਸ਼ਬਦ ਹੈ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ, ਨਾਲ ਹੀ ਇੱਕ ਭੈਣ ਦੀ ਹੱਡਬੀਤੀ ਵੀ ਸ਼ੇਅਰ ਕਰੂੰਗੀ ਵੀ ਉਹਨਾਂ ਨੇ ਕਿਹੜਾ ਸ਼ਬਦ ਜਪਿਆ, ਕਿਹੜਾ ਪਾਠ ਕੀਤਾ ਜਿਹਦੇ ਨਾਲ ਉਹਨਾਂ ਦੇ ਘਰ ਵਾਲਿਆਂ ਨੇ ਨਸ਼ਾ ਵੀ ਛੱਡਤਾ, ਉਹਨਾਂ ਦੇ ਘਰ ਦੇ ਵਿੱਚੋਂ ਗਰੀਬੀ, ਦੁੱਖ, ਰੋਗ ਸਭ ਕੁਝ ਖਤਮ ਹੋ ਗਏ, ਜ਼ਿੰਦਗੀ ਵਿੱਚੋਂ ਉਹਨਾਂ ਦੇ ਦੁੱਖ ਜਿਹੜੇ ਸੀਗੇ ਸਾਰੇ ਖਤਮ ਹੋ ਗਏ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉੱਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਉਸ ਭੈਣ ਦੀ ਹੱਡ ਬੀਤੀ ਸ਼ੇਅਰ ਕਰਦੀ ਹਾਂ, ਉਹਦੇ ਵਿੱਚ ਹੀ ਤੁਹਾਨੂੰ ਸਾਰਾ ਪਤਾ ਚੱਲ ਜਾਏਗਾ ਵੀ ਕਿਹੜਾ ਉਹਨਾਂ ਨੇ ਸ਼ਬਦ ਜਪਿਆ ਤੇ ਕਿਹੜਾ ਉਹਨਾਂ ਨੇ ਪਾਠ ਕੀਤਾ। ਸੋ ਭੈਣ ਦੱਸਦੇ ਨੇ, ਕਹਿੰਦੇ ਵੀ ਮੇਰੇ ਘਰ ਵਾਲਾ ਦਿਨ ਰਾਤ ਨਸ਼ੇ ਕਰਦਾ ਸੀ। ਦਿਨ ਦੇ ਟਾਈਮ ਕਹਿੰਦੇ ਉਹਨੇ ਅੰਗਰੇਜ਼ੀ ਨਸ਼ੇ ਜਿਵੇਂ ਗੋਲੀਆਂ ਵਗੈਰਾ ਉਹ ਖਾ ਲੈਣੀਆਂ ਤੇ ਉਹ ਖਾ ਕੇ ਜਿਹੜਾ ਉਹ ਚਾਰ ਪੈਸੇ ਦਾ ਕੰਮ ਕਰਦਾ ਸੀ ਦਿਨ ਦੇ ਟਾਈਮ ਜੋ ਵੀ ਦਿਹਾੜੀ ਲਾਉਂਦਾ, ਕਹਿੰਦੇ ਆਥਣ ਵੇਲੇ ਉਹਨੇ ਉਹਦਾ ਸ਼ਰਾਬ ਪੀ ਲੈਣੀ। ਘਰ ਦੇ ਵਿੱਚ ਕਿਸੇ ਵੀ ਖਰਚੇ ਲਈ ਕੋਈ ਵੀ ਉਹ ਪੈਸਾ ਨਹੀਂ ਸੀ ਦਿੰਦਾ। ਤੇ ਕਹਿੰਦੀ ਮੈਂ ਰਹਿੰਦੀ ਸੀ ਆਪਣੇ ਦਿਓਰਾਂ ਜੇਠਾਂ ਦੇ ਨਾਲ, ਦਰਾਣੀਆਂ ਜਠਾਣੀਆਂ ਦੇ ਨਾਲ। ਕਹਿੰਦੀ ਕੁਝ ਸਮਾਂ ਤਾਂ ਇਦਾਂ ਚੱਲਿਆ ਵੀ ਚਲੋ ਸਾਡਾ ਰੋਟੀ ਪਾਣੀ ਜਿਹੜਾ ਉਹ ਚਲਾਉਂਦੇ ਰਹੇ, ਪਰ ਕਹਿੰਦੀ ਇੱਕ ਦਿਨ ਐਸੀ ਮੁਸੀਬਤ ਆ ਗਈ ਵੀ ਉਹਨਾਂ ਨੇ ਵੀ ਜਵਾਬ ਦਿੱਤਾ ਵੀ ਉਹ ਕਹਿੰਦੇ ਵੀ ਤੇਰੇ ਘਰ ਵਾਲਾ ਤਾਂ ਜਿਹੜਾ ਕਮਾਉਂਦਾ ਉਹਦਾ ਨਸ਼ਾ ਕਰ ਲੈਂਦਾ ਤੇ ਅਸੀਂ ਤੁਹਾਨੂੰ ਕਦ ਤੱਕ ਪਾਲੀਏ। ਕਹਿੰਦੇ ਉਹ ਸਾਰੇ ਮਿਲ ਗਏ, ਮਿਲ ਕੇ ਉਹਨਾਂ ਨੇ ਕੀਤਾ, ਸਾਡਾ ਜਿਹੜਾ ਘਰ ਦਾ ਹਿੱਸਾ ਸੀ ਉਹ ਵੀ ਦੱਬ ਲਿਆ ਤੇ ਸਾਨੂੰ ਘਰ ਤੋਂ ਬਾਹਰ ਕਰ ਦਿੱਤਾ। ਕਹਿੰਦੇ ਚਲੋ, ਕਹਿੰਦੇ ਵੀ ਹੁਣ ਪਿੰਡ ਦੇ ਵਿੱਚ ਸਹੁਰੇ ਘਰ ਉੱਥੇ ਮੈਨੂੰ ਹੋਰ ਕਿਤੇ ਕੋਈ ਜਗ੍ਹਾ ਨਾ ਮਿਲੀ। ਕਹਿੰਦੀ ਮੈਂ ਆਪਦੇ ਪੇਕਿਆਂ ਨਾਲ ਗੱਲ ਕੀਤੀ ਤੇ ਪੇਕੇ ਕਹਿੰਦੇ ਵੀ ਤੂੰ ਇੱਥੇ ਆ ਜਾ। ਭਰਾ ਕਹਿੰਦੇ ਵੀ ਇੱਥੇ ਆ ਕੇ ਵੀ ਨਾਲੇ ਤਾਂ ਸ਼ਾਇਦ ਇਹ ਚਾਰ ਪੈਸੇ ਦਾ ਕੰਮ ਕਰਨ ਲੱਗ ਜੇ, ਵੀ ਨਾਲੇ ਤੂੰ ਇੱਥੇ ਕੰਮ ਕਰ ਲਿਆ ਕਰੀ ਤੇ ਨਾਲ ਅਸੀਂ ਵੀ ਤੇਰੀ ਹੈਲਪ ਕਰਾਂਗੇ, ਤੇਰੇ ਬੱਚੇ ਪਲ ਜਾਣਗੇ। ਚਲੋ ਜੀ, ਉਹ ਆਪਦੇ ਹਸਬੰਡ ਨੂੰ ਲੈ ਕੇ, ਆਪਦੇ ਬੱਚਿਆਂ ਨੂੰ ਲੈ ਕੇ ਆਪਦੇ ਪੇਕੇ ਘਰ ਚਲੀ ਗਈ। ਉਸ ਸਮੇਂ ਉਹਦੇ ਭਰਾ ਜਿਹੜੇ ਸੀ ਉਹਨਾਂ ਦੇ ਕੁਮਾਰੇ ਸੀ, ਠੀਕ ਹੈ ਜੀ। ਤੇ ਚਲੋ ਕਹਿੰਦੇ ਵੀ ਕੁਝ ਸਾਲ ਬੀਤੇ, ਮੈਂ ਇਦਾਂ ਹੀ ਕੰਮ ਕਰਦੀ ਰਹੀ। ਕਹਿੰਦੇ ਕਰਦੇ ਕਰਾਉਂਦੇ ਨਾ, ਕਹਿੰਦੇ ਵੀ ਮੈਂ ਦਿਨ ਦੇ ਟਾਈਮ ਕੰਮ ਵੀ ਕਰਨਾ ਤੇ ਕਈ ਵਾਰੀ ਕਹਿੰਦੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਹੋਣਾ, ਪਿੰਡ ਦੇ ਵਿੱਚ। ਤੇ ਕਹਿੰਦੀ ਮੈਂ ਉੱਥੇ ਸਾਰਾ ਦਿਨ ਸੇਵਾ ਕਰਨੀ, ਸੇਵਾ ਕਰਕੇ ਕਹਿੰਦੀ ਮੈਂ ਆਥਣ ਦੇ ਟਾਈਮ ਉੱਥੋਂ ਲੰਗਰ ਲੈ ਆਉਣਾ ਆਪਦੇ ਬੱਚਿਆਂ ਨੂੰ ਰੋਟੀ ਪਾਣੀ ਲਈ। ਕਹਿੰਦੀ ਚਲੋ ਘਰ ਦੇ ਕੰਮ ਵੀ ਕਰਾਉਣੇ ਨਾਲ, ਕਹਿੰਦੀ ਲੋਕਾਂ ਦੇ ਘਰਾਂ 'ਚ ਵੀ ਕੰਮ ਕਰਨਾ। ਕਹਿੰਦੀ ਇੱਦਾਂ ਚੱਲਦਾ ਰਿਹਾ। ਕਹਿੰਦੀ ਇੱਕ ਦਿਨ ਕੀ ਹੋਇਆ, ਫੇਰ ਕਹਿੰਦੀ ਦੁਬਾਰਾ ਮੁਸੀਬਤ ਆਈ। ਕਹਿੰਦੀ ਮੈਂ ਜਿਹਨਾਂ ਦੇ ਘਰੇ ਕੰਮ ਕਰਦੀ ਸੀ, ਮੇਰੀ ਬੇਟੀ ਨਾ ਛੋਟੀ ਮੇਰੇ ਪਿੱਛੇ ਚਲੀ ਗਈ ਤੇ ਕਹਿੰਦੀ ਉਹਨੂੰ ਰਸਤੇ ਦੇ ਵਿੱਚ ਨਾ ਕੁੱਤੇ ਨੇ ਵੱਢ ਲਿਆ। ਤੇ ਕਹਿੰਦੀ ਮੈਨੂੰ ਜਾ ਕੇ ਕਿਸੇ ਨੇ ਦੱਸਿਆ ਵੀ ਤੇਰੀ ਬੇਟੀ ਨੂੰ ਨਾ ਕੁੱਤੇ ਨੇ ਵੱਢ ਲਿਆ। ਕਹਿੰਦੀ ਮੈਂ ਫਟਾਫਟ ਉੱਥੋਂ ਆਈ, ਉਹਨੂੰ ਅਸੀਂ ਚੱਕਿਆ, ਚੱਕ ਕੇ ਕਹਿੰਦੀ ਡਾਕਟਰ ਕੋਲੇ ਲੈ ਕੇ ਗਏ। ਕਹਿੰਦੀ ਦੰਦ ਕਾਫੀ ਮਾਰੇ ਸੀ ਉਹਨੂੰ ਕੁੱਤੇ ਨੇ। ਕਹਿੰਦੀ ਡਾਕਟਰ ਨੂੰ ਦਿਖਾਇਆ, ਡਾਕਟਰ ਕਹਿੰਦਾ ਵੀ ਤੁਸੀਂ ਇੱਦਾਂ ਕਰੋ, ਇਹਦੇ ਇੰਜੈਕਸ਼ਨ ਲਗਾ ਲਓ ਵੀ ਕਿਉਂਕਿ ਪਤਾ ਨਹੀਂ ਵੀ ਕੁੱਤੇ ਦੇ ਟੀਕੇ ਲੱਗੇ ਸੀ ਕਿ ਨਹੀਂ ਲੱਗੇ ਸੀ। ਚਲੋ ਕਹਿੰਦੀ ਮੈਂ ਉਹਦੇ ਟੀਕੇ ਵਗੈਰਾ ਲਗਾ ਲਏ। ਤੇ ਕਹਿੰਦੀ ਪਰ ਨਾ ਜਿਹੜੀ ਉਹਦੀ ਲੱਤ ਦਾ ਜ਼ਖਮ ਸੀ ਕੁੱਤੇ ਦੇ ਵੱਢਣ ਨਾਲ ਹੋਇਆ ਸੀ, ਕਹਿੰਦੀ ਵੀ ਉਹ ਠੀਕ ਨਹੀਂ ਹੋਇਆ, ਉਹ ਦਿਨੋਂ ਦਿਨ ਦਿਨੋਂ ਦਿਨ ਕਹਿੰਦੀ ਖਰਾਬ ਹੁੰਦਾ ਗਿਆ। ਕਹਿੰਦੀ ਮੇਰੀ ਇੰਨੀ ਗੁੰਜਾਇਸ਼ ਨਹੀਂ ਸੀ ਵੀ ਮੈਂ ਆਪਦੀ ਬੱਚੀ ਦਾ ਇਲਾਜ ਕਰਾ ਸਕਦੀ, ਉਹਦੇ ਵਿੱਚ ਪੱਸ ਪੈ ਗਈ, ਪੱਸ ਨਾਲ ਉਹ ਜਿਹੜੀ ਲੱਤ ਆ ਹੋਰ ਜ਼ਿਆਦਾ ਖਰਾਬ ਹੋਣੀ ਸ਼ੁਰੂ ਹੋ ਗਈ। ਤੇ ਕਹਿੰਦੀ ਚਲੋ ਇੱਦਾਂ ਹੁੰਦਾ ਗਿਆ। ਕਹਿੰਦੀ ਬੱਚੀ ਦਾ ਨਾ ਚੱਲਣਾ ਫਿਰਨਾ ਜਾਣੀ ਕਿ ਔਖਾ ਹੋ ਗਿਆ ਤੇ ਉਹ ਜ਼ਿਆਦਾਤਰ ਬੈਠੀ ਰਹਿੰਦੀ। ਪਿੰਡ ਵਿੱਚੋਂ ਕਹਿੰਦੀ ਕਈ ਲੋਕਾਂ ਨੇ ਕਦੇ ਮੇਰੀ ਹੈਲਪ ਕਰ ਦੇਣੀ, ਕਿਸੇ ਨੇ ਕੋਈ ਦਵਾਈ ਲਿਆ ਦੇਣੀ, ਕਿਸੇ ਨੇ ਕੁਛ ਉਹਨੂੰ ਦਿਖਾ ਕੇ ਥੋੜ੍ਹਾ ਜਿਹਾ ਉਹਦਾ ਇਲਾਜ ਕਰਾ ਦੇਣਾ। ਕਹਿੰਦੀ ਚਲੋ ਇੱਦਾਂ ਕਰਦੇ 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 ਟਾਈਮ ਗੁਜ਼ਰਦਾ ਗਿਆ ਤੇ ਬੱਚੀ ਦੀ ਜਿਹੜੀ ਲੱਤ ਆ ਕਹਿੰਦੀ ਹੋਰ ਜ਼ਿਆਦਾ ਉਹ ਸੁੱਜਦੀ ਵੀ ਗਈ, ਪੱਸ ਵੀ ਪੈਂਦੀ ਗਈ, ਖਰਾਬ ਵੀ ਹੁੰਦੀ ਗਈ। ਤੇ ਕਹਿੰਦੀ ਇੰਨੇ ਨੂੰ ਨਾ ਮੇਰੀ ਜਿਹੜਾ ਇੱਕ ਭਰਾ ਉਹਦਾ ਵਿਆਹ ਹੋ ਗਿਆ। ਵਿਆਹ ਹੋਇਆ ਤੇ ਕਹਿੰਦੀ ਉਸ ਮੇਰੀ ਭਰਜਾਈ ਨੂੰ ਕਹਿੰਦੀ ਲੋਕਾਂ ਨੇ, ਕੁਝ ਲੋਕ ਹੁੰਦੇ ਆ ਵਿੱਚ ਹਨਾ ਜੋ ਨਹੀਂ ਜਰਦੇ ਕਿਸੇ ਨੂੰ, ਕਹਿੰਦੀ ਉਹਨਾਂ ਨੇ ਉਂਗਲਾਂ ਲਗਾਉਣੀਆਂ ਸ਼ੁਰੂ ਕਰਤੀਆਂ। ਕਹਿੰਦੀ ਉਹਨੇ ਕਹਿਣਾ ਵੀ ਇਹ ਤਾਂ ਇੱਥੇ ਹੀ ਸਾਰਾ ਦਿਨ ਰਹਿੰਦੇ ਨੇ। ਕਹਿੰਦੀ ਮੇਰੇ ਘਰ ਵਾਲੇ ਦਾ ਕੰਮ ਉੱਥੇ ਵੀ ਉਹੀ ਰਿਹਾ, ਉੱਥੇ ਵੀ ਕਹਿੰਦੀ ਉਹਨੇ ਦਿਨੇ ਗੋਲੀਆਂ ਨਾਲ ਰੱਜੇ ਰਹਿਣਾ, ਜਿਹੜਾ ਕੰਮ ਕਰਕੇ ਚਾਰ ਪੈਸੇ ਕਮਾਉਂਦਾ ਸੀ ਉਹਦੇ ਨਾਲ ਆਥਣੇ ਸ਼ਰਾਬ ਪੀ ਲੈਣੀ। ਕਹਿੰਦੀ ਉਹਨੇ ਕਹਿਣਾ ਵੀ ਤੁਹਾਡਾ ਅਸੀਂ ਘਰ ਕਿੰਨਾ ਕੁ ਟਾਈਮ ਚਲਾਵਾਂਗੇ, ਸਾਡੀ ਵੀ ਆਪਦੀ ਜ਼ਿੰਦਗੀ ਆ। ਕਹਿੰਦੀ ਮੇਰੀ ਜਿਹੜੀ ਭਰਜਾਈ ਸੀ ਉਹਨੇ ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ। ਤੇ ਕਹਿੰਦੀ ਇੱਕ ਦਿਨ ਇਹੋ ਜਿਹਾ ਆਇਆ, ਕਹਿੰਦੀ ਮੇਰੀ ਭਰਜਾਈ ਨੇ ਵੀ ਸਾਨੂੰ ਜਿਹੜਾ ਘਰ ਤੋਂ ਬਾਹਰ ਕਰ ਦਿੱਤਾ। ਤੇ ਕਹਿੰਦੀ ਉਸ ਤੋਂ ਬਾਅਦ ਕਹਿੰਦੀ ਮੈਂ ਪਿੰਡ ਵਿੱਚ ਨਾ ਘਰ ਪੁੱਛਦੀ ਫਿਰ ਰਹੀ ਸੀ, ਕਹਿੰਦੀ ਕਿਤੇ ਕੋਈ ਘਰ ਨਾ ਮਿਲਿਆ, ਪਰ ਕਹਿੰਦੀ ਇੱਕ ਘਰ ਇਹੋ ਜਿਹਾ ਮਿਲਿਆ ਸਾਨੂੰ ਵੀ ਕਹਿੰਦੀ ਐਂ ਸਮਝ ਲਓ ਵੀ ਇੱਕ ਤਰ੍ਹਾਂ ਦੇ ਫਰਿਸ਼ਤੇ ਸੀ ਉਹ। ਕਹਿੰਦੀ ਉਹਨਾਂ ਦੇ ਨਾ ਪਸ਼ੂਆਂ ਵਾਲਾ ਥਾਂ ਸੀ, ਉੱਥੇ ਦੋ ਕਮਰੇ ਪਾਏ ਹੋਏ ਸੀ। ਕਹਿੰਦੀ ਉਹ ਦੋ ਕਮਰਿਆਂ ਦੇ ਵਿੱਚ ਉਹਨਾਂ ਨੇ ਸਾਨੂੰ ਰਹਿਣ ਲਈ ਜਗ੍ਹਾ ਦਿੱਤੀ ਤੇ ਕਿਹਾ ਵੀ ਤੁਸੀਂ ਇੱਥੇ ਰਹੋ। ਕਹਿੰਦੀ ਮੈਂ ਪਰ ਉਹਨਾਂ ਨੂੰ ਇਹ ਗੱਲ ਕਹਿਤੀ ਵੀ ਮੇਰੇ ਕੋਲੇ ਦੇਣ ਨੂੰ ਕਿਰਾਇਆ ਕੁਝ ਨਹੀਂ ਹੈਗਾ, ਵੀ ਮੈਂ ਤਾਂ ਤੁਹਾਡੇ ਕੰਮ ਕਰ ਸਕਦੀ ਹਾਂ, ਜੇ ਤੁਸੀਂ ਚਾਹੋ ਤਾਂ ਮੈਂ ਤੁਹਾਡੇ ਕੰਮ ਕਰ ਦਿਆ ਕਰੂੰਗੀ, ਵੀ ਨਾਲ ਨਾਲ ਮੈਂ ਆਪਣਾ ਬਾਹਰ ਵੀ ਕੰਮ ਕਰਦੀ ਰਹੂੰਗੀ ਕਿਉਂਕਿ ਅਸੀਂ ਆਪਦੀ ਰੋਟੀ ਵੀ ਚਲਾਉਣੀ ਹੈ। ਪਰ ਕਹਿੰਦੀ ਉਹ ਬੜੇ ਦਿਆਲੂ ਸੀ। ਕਹਿੰਦੀ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਇੱਥੇ ਰਹੋ, ਸਾਨੂੰ ਤੁਹਾਥੋਂ ਕੋਈ ਕਿਰਾਇਆ ਨਹੀਂ ਚਾਹੀਦਾ, ਨਾ ਹੀ ਅਸੀਂ ਤੁਹਾਥੋਂ ਕੋਈ ਕੰਮ ਕਰਾਉਣਾ, ਤੇ ਜਿੰਨਾ ਕੁ ਸਾਥੋਂ ਹੋ ਸਕੇ ਅਸੀਂ ਤੇਰੀ ਮਦਦ ਵੀ ਕਰਾਂਗੇ। ਕਹਿੰਦੀ ਉਸ ਤੋਂ ਬਾਅਦ ਮੇਰੀ ਜਿਹੜੀ ਬੇਟੀ ਦੀ ਜਿਹੜੀ ਲੱਤ ਖਰਾਬ ਸੀ ਨਾ, ਜ਼ਖਮ ਜਿਹੜਾ ਠੀਕ ਨਹੀਂ ਸੀ ਹੁੰਦਾ। ਕਹਿੰਦੀ ਉਹਨੂੰ ਵੀ ਜਾਣੀ ਕਿ ਇਲਾਜ ਕਰਾਉਣ ਦੇ ਵਿੱਚ ਉਹਨਾਂ ਨੇ ਮਦਦ ਕੀਤੀ ਕਾਫੀ ਟਾਈਮ ਤੱਕ, ਪਰ ਕਹਿੰਦੀ ਉਹਦੀ ਲੱਤ ਨਾ ਜਾਣੀ ਠੀਕ ਨਹੀਂ ਹੋ ਰਹੀ ਸੀ। ਤੇ ਕਹਿੰਦੀ ਨਾ ਇੱਕ ਦਿਨ ਇਸੇ ਤਰ੍ਹਾਂ ਹੀ ਇੱਕ ਕਹਿੰਦੀ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਸੀ, ਉੱਥੇ ਨਾ ਕਹਿੰਦੀ ਜਦੋਂ ਪ੍ਰੋਗਰਾਮ ਹੁੰਦਾ ਸੀ ਤਾਂ ਕਈ ਵਾਰੀ ਨਾਲ ਦੇ ਪਿੰਡਾਂ ਤੋਂ ਵੀ ਲੋਕ ਆਉਂਦੇ ਸੀ। ਕਈ ਜਗ੍ਹਾ ਤੇ ਹੁੰਦਾ ਨਾ, ਜਿਵੇਂ ਹੁਣ ਸਾਡੇ ਪਿੰਡ ਦੇ ਵਿੱਚ ਇੱਥੇ ਕੁਟੀਆ, ਕੁਟੀਆ ਦੇ ਵਿੱਚ ਜਦੋਂ ਪ੍ਰੋਗਰਾਮ ਹੁੰਦਾ ਤਾਂ ਫਿਰ ਨਾਲ ਦੇ ਪਿੰਡਾਂ ਤੋਂ ਵੀ ਲੋਕ ਆਉਂਦੇ ਨੇ। ਤਾਂ ਕਹਿੰਦੀ ਉੱਥੇ ਨਾ ਇੱਕ ਮਾਤਾ ਜੀ ਬੈਠੇ ਤੇ ਕਹਿੰਦੀ ਮੈਨੂੰ ਪਿੰਡ ਦੀਆਂ ਪੁੱਛ ਰਹੀਆਂ ਸੀ ਵੀ ਤੇਰੀ ਬੇਟੀ ਕਿਵੇਂ ਆ, ਉਹਦੀ ਲੱਤ ਠੀਕ ਹੋਈ ਕਿ ਨਹੀਂ ਹੋਈ। ਕਹਿੰਦੀ ਧੀ ਸਮਝ ਕੇ ਸਾਰੇ ਪਿੰਡ ਮੇਰੀ ਜਿੰਨੀ ਕੁ ਹੋ ਸਕਦੀ ਸੀ ਮਦਦ ਵੀ ਕਰਦੇ ਸੀ। ਕਹਿੰਦੀ ਮਾਤਾ ਸਾਰਾ ਕੁਝ ਸੁਣ ਰਹੀ ਸੀ। ਕਹਿੰਦੀ ਉਹ ਮੈਨੂੰ ਕਹਿੰਦੀ ਇੱਦਾਂ ਕਰ, ਕਹਿੰਦੀ ਉਹਨੇ ਆਪਣੇ ਬੇਟੇ ਨੂੰ ਬੁਲਾਇਆ ਤੇ ਕਹਿੰਦੀ ਉਹ ਉਹਦੇ ਤੋਂ ਪੈਸੇ ਲੈ ਕੇ ਨਾ ਕਹਿੰਦੀ ਮੈਨੂੰ ਪੈਸੇ ਦਿੱਤੇ। ਕਹਿੰਦੀ ਮੈਨੂੰ ਕਹਿੰਦੀ ਆਹ ਲੈ ਤੂੰ ਆਪਣੀ ਬੇਟੀ ਦਾ ਜਿਹੜਾ ਹੈਗਾ ਇਲਾਜ ਵੀ ਕਰਾ ਤੇ ਕਹਿੰਦੀ ਇੱਕ ਕੰਮ ਹੋਰ ਕਰ। ਕਹਿੰਦੀ ਮੈਂ ਕਿਹਾ ਹਾਂਜੀ ਦੱਸੋ। ਕਹਿੰਦੀ ਉਹ ਕਹਿੰਦੇ ਵੀ ਜੇ ਤੂੰ ਪਾਠ ਕਰ ਸਕਦੀ ਹੈ, ਇੱਕ ਤਾਂ ਤੂੰ ਪਾਠ ਕਰ, ਤੇ ਜੇ ਤੂੰ ਕਹਿੰਦੇ ਵੀ ਇੱਕ ਕੰਮ ਹੋਰ ਕਰ ਸਕਦੀ ਹੈ ਨਾ, ਵੀ ਜੇ ਤੂੰ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ ਜਾ ਸਕਦੀ ਹੈ ਤਾਂ ਉੱਥੇ ਜਾ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਜਾ, ਆਪਦੀ ਬੱਚੀ ਨੂੰ, ਆਪਦੀਆਂ ਜਿਹੜੇ ਬਾਕੀ ਬੱਚੇ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਜਾ। ਕਹਿੰਦੇ ਜੇ ਤੂੰ ਨਹੀਂ ਵੀ ਜਾ ਸਕਦੀ, ਅਸੀਂ ਹਰ ਐਤਵਾਰ ਨੂੰ ਜਾਂਦੇ ਹਾਂ, ਤੂੰ ਚਾਹੇ ਤਾਂ ਅਸੀਂ ਤੈਨੂੰ ਸੋਨੂੰ ਨਾਲ ਲੈ ਜਾਵਾਂਗੇ। ਤਾਂ ਉਹ ਕਹਿੰਦੀ ਠੀਕ ਆ। ਤਾਂ ਉਹ ਉਹਨਾਂ ਦੇ ਨਾਲ ਚਲੀ ਗਈ ਐਤਵਾਰ ਵਾਲੇ ਦਿਨ। ਤੇ ਕਹਿੰਦੀ ਮਾਤਾ ਨੇ ਮੈਨੂੰ ਇਹ ਵੀ ਸਮਝਾਇਆ ਸੀ ਵੀ ਜੇ ਤੂੰ ਬਾਣੀ ਪੜ੍ਹ ਸਕਦੀ ਆ ਤਾਂ ਉੱਥੇ ਚੁਪਹਿਰਾ ਸਾਹਿਬ ਦੀ ਸੇਵਾ ਹੁੰਦੀ ਆ, ਅਸੀਂ ਵੀ ਕੱਟਦੇ ਆ, ਤੂੰ ਵੀ ਉੱਥੇ ਚੁਪਹਿਰਾ ਸਾਹਿਬ ਕੱਟ ਕੇ ਆਈ, ਤੇਰਾ ਸਾਰੇ ਦੁੱਖ ਤੋੜ ਦੇਣਗੇ ਬਾਬਾ ਦੀਪ ਸਿੰਘ ਜੀ। ਤੇ ਕਹਿੰਦੀ ਨਾਲ ਹੀ ਉਹਨਾਂ ਨੇ ਮੈਨੂੰ ਦੱਸਿਆ ਵੀ ਉੱਥੋਂ ਜੋਤ ਦਾ ਘਿਓ ਮਿਲਦਾ, ਉਹ ਘਿਓ ਵੀ ਲੈ ਕੇ ਆਈ ਤੇ ਆਪਣੀ ਬੇਟੀ ਦੇ ਲੱਤ ਉੱਤੇ ਲਾਇਆ ਕਰ ਤੇ ਉਹ ਜ਼ਰੂਰ ਮਿਹਰ ਕਰਨਗੇ। ਕਹਿੰਦੀ ਮੈਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਇੰਨੇ ਭਰੋਸੇ ਦੇ ਨਾਲ, ਕਹਿੰਦੀ ਮੈਨੂੰ ਇੱਕ ਅੰਦਰੋਂ ਹੌਸਲਾ ਜਿਹਾ ਹੋ ਗਿਆ ਵੀ ਅਗਰ ਇਹ ਇੰਨੇ ਭਰੋਸੇ ਨਾਲ ਕਹਿ ਰਹੇ ਆ ਤਾਂ ਵੀ ਸਾਡੇ ਵੀ ਜ਼ਰੂਰ ਦੁੱਖ ਟੁੱਟ ਸਕਦੇ ਆ। ਕਹਿੰਦੀ ਅਸੀਂ ਉਹਨਾਂ ਦੇ ਨਾਲ ਚਲੇ ਗਏ ਤੇ ਮੈਂ ਉੱਥੋਂ ਜੋਤ ਦਾ ਕਹਿੰਦੀ ਘਿਓ ਵੀ ਲੈ ਕੇ ਆਂਦਾ ਤੇ ਮੈਂ ਆਪਦੀ ਬੱਚੀ ਦੀ ਜਿਹੜੀ ਲੱਤ ਤੇ ਜ਼ਖਮ ਸੀ ਉਹ ਤੇ ਜੋਤ ਦਾ ਘਿਓ ਵੀ ਲਾਉਂਦੀ ਰਹੀ। ਤੇ ਕਹਿੰਦੀ ਮੈਂ ਇੱਕ ਚੁਪਹਿਰਾ ਸਾਹਿਬ ਤਾਂ ਉਹਦੇ ਨਾਲ ਉਦੋਂ ਕੱਟੀ, ਦੂਸਰਾ ਚੁਪਹਿਰਾ ਸਾਹਿਬ ਜਦੋਂ ਅਸੀਂ ਕੱਟਣ ਗਏ ਨਾ, ਕਹਿੰਦੀ ਉਸ ਦਿਨ ਮਤਲਬ ਮੇਰਾ ਮਨ ਇੰਨਾ ਦੁਖੀ ਸੀ, ਕਹਿੰਦੇ ਚੁਪਹਿਰਾ ਸਾਹਿਬ ਕੱਟਦੇ ਕੱਟਦੇ ਨਾ ਮੇਰੀ ਅੱਖਾਂ 'ਚੋਂ ਹੰਝੂ ਆ ਗਏ। ਕਹਿੰਦੀ ਮਨ ਵਿੱਚ ਇਹ ਧਿਆ ਰਹੀ ਸੀ ਬਾਬਾ ਦੀਪ ਸਿੰਘ ਜੀ ਵੀ ਕਿਰਪਾ ਕਰੋ ਵੀ ਸਾਨੂੰ ਤਾਂ ਪਹਿਲਾਂ ਮੇਰੇ ਉੱਥੋਂ ਦੇ ਪਰਿਵਾਰ ਨੇ ਘਰੋਂ ਬਾਹਰ ਕੱਢਤਾ, ਹੁਣ ਇੱਥੋਂ ਵੀ ਬਾਹਰ ਕੱਢਤਾ, ਅਸੀਂ ਲੋਕਾਂ ਦੇ ਘਰ ਵਿੱਚ ਬੈਠੇ ਹਾਂ, ਵੀ ਜੇ ਤੁਸੀਂ ਮਿਹਰ ਕਰੋ ਵੀ ਉਹ ਨਸ਼ਾ ਹੀ ਛੱਡ ਦੇਵੇ ਤਾਂ ਕਿ ਅਸੀਂ ਆਪਦੇ ਚਾਰ ਪੈਸੇ ਕਮਾ ਕੇ ਜੋੜ ਕੇ ਆਪਦੇ ਬੱਚਿਆਂ ਲਈ ਇੱਕ ਛੋਟਾ ਜਿਹਾ ਘਰ ਬਣਾ ਸਕੀਏ। ਤੇ ਕਹਿੰਦੀ ਤੁਸੀਂ ਯਕੀਨ ਨਹੀਂ ਕਰਨਾ, ਉਸ ਦਿਨ ਕਹਿੰਦੀ ਜਦੋਂ ਅਸੀਂ ਘਰ ਵਾਪਸ ਆਏ ਨਾ, ਕਹਿੰਦੀ ਉਹ ਜਦੋਂ ਤੋਂ ਲੈ ਕੇ ਕਹਿੰਦੀ ਮੈਂ ਵਿਆਹੀ ਸੀ, ਉਹ ਪਹਿਲਾ ਦਿਨ ਸੀ ਜਦੋਂ ਮੇਰੇ ਘਰ ਵਾਲੇ ਨੇ ਆਥਣ ਦੇ ਟਾਈਮ ਸ਼ਰਾਬ ਨਹੀਂ ਸੀ ਪੀਤੀ। ਤੇ ਕਹਿੰਦੇ ਉਹ ਨਾ ਸ਼ਰਾਬ ਨਾ ਪੀ ਕੇ ਕਹਿੰਦੇ ਮੇਰੇ ਕੋਲ ਆਇਆ, ਆ ਕੇ ਪੁੱਛਿਆ ਵੀ ਹੁਣ ਇਹਦੀ ਲੱਤ ਕਿਵੇਂ ਆ, ਠੀਕ ਆ? ਕਹਿੰਦੀ ਔਰ ਮੈਂ ਵੀ ਹੈਰਾਨ ਵੀ ਅੱਜ ਪਹਿਲਾ ਦਿਨ ਆ ਵੀ ਜਦੋਂ ਇਹਨੇ ਆਪ ਚੱਲ ਕੇ ਆ ਕੇ ਪੁੱਛਿਆ ਵੀ ਕੀ ਦੁੱਖ ਆ ਜਾਂ ਕੀ ਤਕਲੀਫ ਆ ਜਾਂ ਕੀ ਇਹਦਾ ਹਨਾ ਲੱਤ ਦਾ ਹੋਇਆ ਜਾਂ ਠੀਕ ਆ ਕਿ ਨਹੀਂ ਹੈ।
ਕਹਿੰਦੀ ਚਲੋ ਮੈਂ ਉਹ ਵੀ ਉਹਨੂੰ ਦੱਸਿਆ। ਕਹਿੰਦੀ ਉਸ ਤੋਂ ਬਾਅਦ ਮੈਂ ਸੋਚਿਆ ਵੀ ਅੱਜ ਇਹ ਨਸ਼ੇ ਤੋਂ ਮੁਕਤ ਹੈ, ਵੀ ਜਾਣੀ ਨਸ਼ੇ 'ਚ ਨਹੀਂ ਹੈਗਾ, ਵੀ ਅੱਜ ਮੈਂ ਇਹਦੇ ਨਾਲ ਗੱਲ ਕਰਕੇ ਦੇਖਾਂ। ਕਹਿੰਦੀ ਮੈਂ ਉਹਨੂੰ ਕੋਲ ਬਿਠਾ ਲਿਆ। ਕਹਿੰਦੀ ਮੈਂ ਉਹਨੂੰ ਸਮਝਾਇਆ ਵੀ ਦੇਖ ਤੂੰ ਨਸ਼ਾ ਇੰਨਾ ਕਰਦਾ, ਪਹਿਲਾਂ ਆਪਾਂ ਨੂੰ ਉੱਥੋਂ ਉਹਨਾਂ ਨੇ ਕੱਢਤਾ ਵੀ ਕਿਉਂਕਿ ਤੂੰ ਕੰਮ ਕਰਕੇ ਪੈਸੇ ਨਹੀਂ ਸੀ ਘਰੇ ਦਿੰਦਾ, ਫਿਰ ਆਪਾਂ ਨੂੰ ਇਹਨਾਂ ਨੇ ਵੀ ਘਰੋਂ ਕੱਢਤਾ ਵੀ ਆਪਣੇ ਕੋਲ ਪੈਸੇ ਹੈ ਨਹੀਂ ਸੀ, ਤੇ ਕਹਿੰਦੀ ਵੀ ਉਹਨਾਂ ਨੇ ਵੀ ਆਪਾਂ ਨੂੰ ਜਵਾਬ ਦਿੱਤਾ ਵੀ ਅਸੀਂ ਤੁਹਾਡੇ ਬੱਚੇ ਨਹੀਂ ਪਾਲ ਸਕਦੇ। ਕਹਿੰਦੀ ਵੀ ਮੈਂ ਜਿੰਨਾ ਹੋ ਸਕਦਾ ਕਰ ਰਹੀ ਹਾਂ, ਵੀ ਤੈਨੂੰ ਕੀ ਜਰਾ ਵੀ ਮਹਿਸੂਸ ਨਹੀਂ ਹੁੰਦਾ ਵੀ ਤੇਰੇ ਬੱਚੇ ਰੁਲਦੇ ਨੇ ਜਾਂ ਤੇਰੇ ਘਰ ਵਾਲੀ ਰੁਲਦੀ ਹੈ ਜਾਂ ਤੇਰਾ ਪਰਿਵਾਰ ਹੈ, ਤੈਨੂੰ ਕੀ ਬਿਲਕੁਲ ਮਹਿਸੂਸ ਨਹੀਂ ਹੁੰਦਾ? ਕਹਿੰਦੀ ਉਸ ਦਿਨ ਨਾ ਉਹ ਸੁਣਦੇ ਸੁਣਦੇ ਕਹਿੰਦੀ ਉਹਦੇ ਅੱਖਾਂ 'ਚੋਂ ਹੰਝੂ ਆ ਗਏ। ਕਹਿੰਦੀ ਉਹ ਕਹਿੰਦਾ ਅੱਜ ਤੋਂ ਬਾਅਦ ਲੈ ਮੈਂ ਕਦੇ ਨਸ਼ਾ ਨਹੀਂ ਕਰੂੰਗਾ। ਕਹਿੰਦੀ ਚਲੋ ਗੋਲੀਆਂ ਤਾਂ ਨਹੀਂ ਉਹਨੇ, ਕਿਉਂਕਿ ਇਹ ਨਸ਼ਾ ਜਿਹੜਾ ਹੁੰਦਾ ਨਾ ਇਹ ਹੌਲੀ ਹੌਲੀ ਛੁੱਟਦਾ ਹੁੰਦਾ, ਪਰ ਕਹਿੰਦੀ ਉਹਨੇ ਇਹ ਕਹਿਤਾ ਵੀ ਮੈਂ ਸ਼ਰਾਬ ਜ਼ਰੂਰ ਅੱਜ ਤੋਂ ਬੰਦ ਕਰ ਦੂੰਗਾ, ਸ਼ਰਾਬ ਨਹੀਂ ਮੈਂ ਪੀਊਂਗਾ। ਕਹਿੰਦੀ ਚਲੋ ਅਗਲੇ ਦਿਨ ਕਹਿੰਦੀ ਉਹ ਕੰਮ ਤੇ ਗਿਆ ਤੇ ਅਗਲੇ ਦਿਨ ਕਹਿੰਦੀ ਉਹ ਪਹਿਲਾ ਦਿਨ ਸੀ ਜਦੋਂ ਮੈਨੂੰ ਉਹਨੇ ਲਿਆ ਕੇ ਜਿਹੜਾ ਵੀ ਕਮਾਈ ਕੀਤੀ ਮੈਨੂੰ ਫੜਾਈ। ਤੇ ਕਹਿੰਦੀ ਮੇਰਾ ਉਸ ਦਿਨ ਭਰੋਸਾ ਬਾਣੀ ਤੇ ਤੇ ਬਾਬਾ ਦੀਪ ਸਿੰਘ ਤੇ ਹੋਰ ਜ਼ਿਆਦਾ ਵੱਧ ਗਿਆ। ਤੇ ਕਹਿੰਦੀ ਨਾਲੇ ਮੇਰੇ ਅੱਖਾਂ 'ਚ ਹੰਝੂ, ਨਾਲੇ ਕਹਿੰਦੀ ਮੈਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਵੀ ਪਰਮਾਤਮਾ ਮੇਰੇ ਵੀ ਦਿਨ ਬਦਲਣ ਦੀ ਜਿਹੜੀ ਉਮੀਦ ਆ ਮੈਨੂੰ ਦਿਖੀ। ਕਹਿੰਦੇ ਉਸ ਤੋਂ ਬਾਅਦ ਕਹਿੰਦੀ ਅਸੀਂ ਉਹਨੇ ਮਿਹਨਤ ਕੀਤੀ, ਮੈਂ ਵੀ ਮਿਹਨਤ ਕਰਦੀ ਗਈ। ਕਹਿੰਦੀ ਫਿਰ ਅਸੀਂ ਉੱਥੇ ਚੁਪਹਿਰਾ ਸਾਹਿਬ ਵੀ ਕੱਟਣ ਜਾਣਾ। ਕਹਿੰਦੀ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਮੇਰੀ ਬੇਟੀ ਦੀ ਲੱਤ ਵੀ ਠੀਕ ਹੋਣੀ ਸ਼ੁਰੂ ਹੋ ਗਈ, ਕਿਉਂਕਿ ਜੋਤ ਦਾ ਘਿਓ ਕਹਿੰਦੀ ਮੈਂ ਉਹ 'ਤੇ ਲਾਉਂਦੀ ਰਹੀ। ਕਹਿੰਦੀ ਭਰੋਸਾ ਮੇਰਾ ਹੋਰ ਜ਼ਿਆਦਾ ਵੱਧ ਗਿਆ ਸੀ ਜਾਣੀ ਇਹ ਚੀਜ਼ਾਂ ਦੇਖ ਕੇ। ਤੇ ਕਹਿੰਦੀ ਫਿਰ ਉਸ ਤੋਂ ਬਾਅਦ ਉਹ ਦਿਨ ਆਇਆ ਜਦੋਂ ਅਸੀਂ ਥੋੜ੍ਹੇ ਜਿਹੇ ਪੈਸੇ ਜੋੜ ਕੇ ਇੱਕ ਥਾਂ ਲੈਤਾ। ਫਿਰ ਕਹਿੰਦੀ ਅਸੀਂ ਹੋਰ ਜ਼ਿਆਦਾ ਮਿਹਨਤ ਕੀਤੀ, ਫਿਰ ਅਸੀਂ ਥੋੜ੍ਹੇ ਪੈਸੇ ਹੋਰ ਜੋੜ ਕੇ ਉੱਥੇ ਦੋ ਕਮਰੇ ਬਣਾ ਕੇ ਆਪਦਾ ਇੱਕ ਛੋਟਾ ਜਿਹਾ ਘਰ ਬਣਾਇਆ। ਕਹਿੰਦੀ ਉਸ ਤੋਂ ਬਾਅਦ ਜਾਣੀ ਮੈਂ ਆਪਦੇ ਬੱਚਿਆਂ ਨੂੰ ਵੀ ਲੈ ਕੇ ਜਾਣਾ ਉੱਥੇ ਨਾਲ ਚੁਪਹਿਰਾ ਸਾਹਿਬ ਕੱਟਣ, ਉਹਨਾਂ ਨੇ ਉੱਥੇ ਸੇਵਾ ਕਰਨੀ ਤੇ ਮੈਂ ਟਾਈਮ ਚੁਪਹਿਰਾ ਸਾਹਿਬ ਕੱਟਣਾ। ਕਹਿੰਦੀ ਕਰਦੇ ਕਰਾਉਂਦੇ ਸਾਡੇ ਸਾਰੇ ਦੁੱਖ ਰੋਗ ਜਿਹੜੇ ਘਰ ਦੇ ਵਿੱਚੋਂ ਗਰੀਬੀ ਨਸ਼ਾ ਸਭ ਕੁਝ ਖਤਮ ਹੋ ਗਿਆ ਤੇ ਸਾਡੇ ਦਿਨ ਹੀ ਬਦਲ ਗਏ। ਕਹਿੰਦੀ ਜਿਹੜਾ ਸਾਨੂੰ ਕੋਈ ਦੇਖ ਕੇ ਬੁਲਾਉਣਾ ਤਾਂ ਛੱਡੋ, ਕਹਿੰਦੀ ਬੂਹੇ ਬੰਦ ਕਰ ਲੈਂਦਾ ਸੀ ਨਾ ਅਗਲਾ ਰਿਸ਼ਤੇਦਾਰ ਵੀ ਆ ਗਏ ਕਿਤੇ ਕੁਝ ਮੰਗ ਨਾ ਲੈਣ, ਤੇ ਕਹਿੰਦੀ ਉਹ ਵੀ ਰਿਸ਼ਤੇਦਾਰ ਸਾਡੇ ਆਉਣ ਲੱਗ ਗਏ, ਸਾਡੇ ਨਾਲ ਸਭ ਵਰਤਣ ਲੱਗ ਗਏ। ਸੋ ਇਸ ਕਰਕੇ ਜੇ ਤੁਸੀਂ ਵੀ ਭਰੋਸੇ ਨਾਲ ਪਰਮਾਤਮਾ ਨੂੰ ਯਾਦ ਕਰਦੇ ਹੋ ਤਾਂ ਥੋੜ੍ਹਾ ਸਮਾਂ ਜ਼ਰੂਰ ਲੱਗ ਜਾਂਦਾ ਕਈ ਵਾਰੀ, ਪਰ ਪਰਮਾਤਮਾ ਮਿਹਰ ਜ਼ਰੂਰ ਕਰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।